ਮਰਜੀ ਬਹਿ ਜਾਓ।
ਕਰੋ ਚੈੱਕ।
ਆ ਵੇਖੋ, ਕੋਈ ਗੱਲ ਨਹੀਂ ਜੀ।
ਐਦਾਂ ਦਾ ਮਾਲ ਨਹੀਂ ਲੱਭਣਾ ਕਿਤੇ ਵੀ।
ਤੇ ਪੋਲੀਆਂ ਹੋਣਗੀਆਂ।
ਐ ਪੋਲੀ ਲੈ ਕਰ ਕਰੋ ਚੈੱਕ।
ਮੈਂ ਕਿਹਾ ਵੀ ਕਿਹੜੀ ਬਹਿਣ ਦਿੰਦੀ ਇਦਾਂ ਥੱਲੇ।
ਆਹ ਵੇਖੋ, ਹਵਾਨਾ ਚੈੱਕ ਕਰੋ ਇਹਦਾ।
ਆ ਵੇਖੋ, ਵੇਖੋ ਚੋਣ ਬਣੀਆਂ ਪੋਲੀਆਂ।
ਮੈਂ ਤਾਂ ਕਹਿੰਦਾ ਵੀਡੀਓ ਕੱਢੀ ਜਾਣਾ ਧਾਰਾਂ ਮਾਰ ਮਾਰ ਕੇ ਥੱਲੇ।
ਆ ਵੇਖੋ, ਇੱਧਰ ਵੇਖੋ, ਮੂੰਹ ਇੱਧਰ ਫੇਰ ਕਰ ਗਈ ਝੋਟੀ। ਆ ਵੇਖੋ ਵੀ ਮੈਨੂੰ ਧਾਰ ਦੇ ਤੇ ਮੈਂ ਆ ਵੇਖੋ।
ਆਹ ਵੇ, ਕਰੋ ਚੈੱਕ। ਐਦਾਂ ਹੀ ਬੱਚਾ ਕੀ ਵੀਰ ਮਗਰ ਇਹਦੇ?
ਮੈਂ ਕਿਹਾ ਇਹ ਤੇ ਕੱਟੀ ਜੇ ਤੇ ਮੁੱਲ ਕਰਾਉਣ ਨੂੰ ਭਾਵੇਂ 85 80 ਦੀ ਦੇ ਦਈਏ।
ਹਾਂਜੀ, ਜੈ ਜੈ ਦੱਸ ਦੇ ਜਿੱਥੇ ਕਿ ਦੇਣੀ ਆ।
ਐਂਡ ਲਾ ਕੋਈ ਨਹੀਂ, ਤੁਸੀਂ ਆਪ ਹੀ ਦੱਸ ਦਿਓ।
ਜਾਣਦੀ ਹੈ 2 ਘੱਟ 80 ਦੀ।
75 ਦੀ ਜਾਣ ਦਾਂਗੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਮੱਤੇਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਅੱਗੇ ਵੀਡੀਓ ਬਣੀ, ਅੱਜ ਫੇਰ ਪਹੁੰਚੇ ਹਾਂ। ਟੋਟਲ 5 ਝੋਟੀਆਂ ਸੇਲ ਕਰਨੀਆਂ, ਜਿਨ੍ਹਾਂ ਵਿੱਚੋਂ 4 ਤਾਜ਼ੀਆਂ ਸੂਈਆਂ, ਇੱਕ ਗੱਭਣ। ਟੌਪ ਦੀਆਂ ਝੋਟੀਆਂ ਹਰਿਆਣੇ ਤੋਂ ਲੈ ਕੇ ਆਉਂਦੇ ਆ ਵੀਰ, ਬਹੁਤ ਹੀ ਚੰਗੀ ਕੁਆਲਿਟੀ ਦੀਆਂ। 4 ਦੰਦ, 6 ਦੰਦ ਝੋਟੀਆਂ, ਬਹੁਤ ਹੀ ਚੰਗੀਆਂ ਸੂਈਆਂ ਸਵਾਈਆਂ ਵਾ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ 2 ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ। ਆਪਾਂ ਵੀਰ ਨਾਲ ਗੱਲਬਾਤ ਕਰਾਉਨੇ ਆ, ਝੋਟੀਆਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਵਧੀਆ ਜੀ, ਕਿਰਪਾ ਮਾਲਕ ਦੀ ਜੀ।
ਠੀਕ ਆ ਜੀ।
ਹਾਂਜੀ,
ਤੇ ਕਿੰਨੀਆਂ ਝੋਟੀਆਂ ਸੇਲ ਕਰਨੀਆਂ ਵੀਰ ਜੀ ਅੱਜ?
ਅੱਜ ਆਪਣੇ ਕੋਲ 5 ਆ ਤੇ 4 ਝੋਟੀਆਂ ਉਧਰ ਦੀਆਂ ਵਾ ਤੇ ਇੱਕ ਦੇਸੀ ਆ।
5 ਝੋਟੀਆਂ। ਠੀਕ ਆ, ਠੀਕ ਆ।
ਹਾਂਜੀ ਹਾਂਜੀ, ਜਿੱਧਰ ਦੀ ਲਈ ਉਧਰ ਦੀ ਦੱਸੀ ਜਾਵਾਂਗੇ।
ਹਾਂਜੀ ਹਾਂਜੀ ਹਾਂਜੀ
ਹਾਂਜੀ, 4 ਝੋਟੀਆਂ ਵਾ, ਦੰਦਾਂ 'ਚ ਹੀ ਹੋਣਗੀਆਂ ਜੀ।
ਠੀਕ ਆ।
ਹਾਂਜੀ, ਕੁਛ ਚੌਗੀਆਂ, ਦੋਂਦੀਆਂ, ਛਿੱਗੀਆਂ ਜੀ।
ਹੈ ਜੀ, ਹੈ ਵੀ ਬਹੁਤ ਸੋਹਣੀਆਂ ਹੈ ਝੋਟੀਆਂ।
ਹਾਂਜੀ ਹਾਂਜੀ ਹਾਂਜੀ। ਇੱਕ ਬੇਨਤੀ ਆ ਵੀ ਪਿਛਲੀ ਵੀਡੀਓ ਤੇ ਮੈਂ 55 ਦੀ ਪਾਈ ਨਾ ਵੀਡੀਓ, ਤੇ ਲੋਕੀ ਮੈਨੂੰ ਇਹੋ ਕਹੀ ਜਾਂਦੇ 55 ਦੀ।
ਹਾਂਜੀ
ਮੈਂ ਇਸ ਕਰਕੇ ਕਹਿਣਾ ਵੀ 55 ਦੀ ਮੈਂ ਲੱਖ ਦੀ ਵੀ ਦੇਣੀ ਸੀ, ਕਿਉਂਕਿ ਇਹਨੂੰ ਲੱਗ ਗਈ ਸੱਟ, ਤਾਂ ਕਰਕੇ 55 ਦੀ ਮੈਂ ਘਾਟਾ ਪਾਇਆ ਵਾ।
ਜੀ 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 ਹਾਂਜੀ ਹਾਂਜੀ ਹਾਂਜੀ
ਬੇਨਤੀ ਇਹ ਵੀ ਰੇਟ ਨਹੀਂ ਘੱਟ ਹੋਇਆ, ਉਧਰ ਦੀਆਂ ਮਈਆਂ ਦਾ ਰੇਟ ਫੇਰ ਵੀ ਫੁੱਲ ਆ, ਦੇਸੀ ਮੈਂ ਦਾ ਰੇਟ ਘੱਟ।
ਜੀ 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 ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ
ਹਾਂਜੀ, ਤੇ ਇਹੋ ਗੱਲ ਆ ਵੀ 55 ਜਿਹੜੀ 55 ਦੀ ਮੈਂ ਲੱਖ ਦੀ ਵੇਚ ਸਕਦੇ ਜੇ ਸੱਟ ਨਾ ਲੱਗੀ ਹੁੰਦੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਤੇ ਆਪਣੇ ਕੋਲ ਝੋਟੀਆਂ ਬਹੁਤ ਜ਼ਿਆਦੀਆਂ ਚੰਗੀਆਂ ਹਰਿਆਣੇ ਦੀਆਂ, 4 ਦੰਦ ਆ ਝੋਟੀ ਆ ਤੇ ਦੁੱਧ ਇੱਕੋ ਪਿਓਰ 12 ਕਿਲੋ ਹੈਗਾ ਤੇ 11 ਲੀਟਰਾਂ ਦਾ ਭਾਵੇਂ 2 ਟਾਈਮ ਚੋਲੇ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਐਡਰੈਸ ਆਪਣਾ ਪਿੰਡ ਮੱਤੇਵਾਲ ਜੇ, ਤਹਿਸੀਲ ਬਾਬਾ ਬਕਾਲਾ ਜੇ ਤੇ ਜ਼ਿਲ੍ਹਾ ਅੰਮ੍ਰਿਤਸਰ ਜੇ।
ਹਾਂਜੀ ਜੀ, ਠੀਕ ਆ,
ਤੇ ਫੋਨ ਨੰਬਰ 79745 ਤੇ 16616 ਜੀ।
ਠੀਕ ਆ।
ਹਾਂਜੀ, ਨਾਮ ਮੇਰਾ ਪ੍ਰਿੰਸਦੀਪ ਜੀ।
ਨਾਮ ਕੀ ਹੈ ਵੀਰ ਜੀ ਆਪਣਾ? ਠੀਕ ਆ ਜੀ।
ਹਾਂਜੀ, ਹਾਂ ਸ਼ੁਰੂਆਤ ਆਜੋ ਜੀ।
ਤੇ ਸ਼ੁਰੂਆਤ ਕਰੀਏ ਝੋਟੀ ਤੋਂ। ਆਹ ਵੇਖੋ ਜੀ, ਕਿੰਨੇ ਦਿਨਾਂ ਦਾ ਸੂਆ ਇਹਦਾ ਵੀਰ ਜੀ?
ਇਹਨੂੰ ਸੂਈ ਨੂੰ ਹਲੇ ਛੇਵਾਂ ਤੋਂ ਸੱਤਵਾਂ ਦਿਨ ਆ ਤੇ ਚਾਰ ਦੰਦ ਪਿਓਰ ਆ।
6 4 ਦੰਦ।
ਹਾਂਜੀ, ਦੁੱਧ 12 ਕਿਲੋ 11 ਲੀਟਰਾਂ ਦੀ ਗਾਰੰਟੀ, ਭਾਵੇਂ ਦੋ ਟਾਈਮ ਚੋਲੇ।
ਠੀਕ। ਮਗਰ ਬੱਚਾ ਕੀ ਆ?
ਮਗਰ ਕੱਟਾ ਜੇ ਇਹਦੇ ਮਗਰ।
ਕੱਟਾ ਮਗਰ ਆ ਗਿਆ।
ਹਾਂਜੀ, ਨਹੀਂ ਆਹ ਜੇ ਕੱਟਾ ਇੱਧਰ ਜੇ।
ਆਹ ਕੱਟਾ ਇਹਦਾ? ਠੀਕ ਆ, ਆਹ ਕੱਟਾ ਜੀ ਇਹਦਾ।
ਹਾਂਜੀ,
ਠੀਕ, ਐ ਨੂੰ ਗੇੜਾ ਕਢਾ ਦੇ ਮੇਰਾ ਵੀਰ।
ਤੇ ਝੋਟੀ ਵੇਖੋ ਕਿੱਡੀ ਜਵਾਨ ਆ।
ਜਵਾਨ ਆ ਬਿਲਕੁਲ।
ਹਾਂਜੀ,
ਬਾਕੀ ਇਧਰੋਂ ਥੋੜਾ ਸੂਰਜ ਪੈਂਦਾ ਵਾ, ਇੱਥੇ ਗੇੜਾ ਕਢਾ, ਛਾਂ ਦੇ ਵਿੱਚ ਗੇੜਾ ਕਢਾ, ਨਜ਼ਰ ਵਧੀਆ ਆਉਂਦਾ ਵਾ।
ਆਹ ਵੇਖੋ, ਆਹ ਕੱਟਾ ਜੇ ਮਗਰ।
ਆਹ ਵੇਖੋ ਜੀ, ਥਣ ਬਹੁਤ ਸੋਹਣਾ ਲੱਗਾ ਝੋਟੀ ਨੂੰ।
ਹਾਂਜੀ,
ਲਈ ਕੀ ਫਿਰਦੀ ਆ, ਵੇਖੋ ਚੈੱਕ ਕਰੋ ਜੀ ਮੇਰੀ।
ਤੁਸੀਂ ਇਹ ਚੈੱਕ ਕਰੋ, ਠੰਡੀਆਂ ਸੀਲੀਆਂ ਫੁੱਲ ਜੇ ਵੇਖੋ।
ਆਹ ਵੇਖੋ ਜਿੱਥੇ ਮਰਜੀ ਵੀਰ ਨੇ।
ਆਹ ਵੇਖੋ, ਭਾਵੇਂ ਜਿੱਥੇ ਮਰਜ਼ੀ ਬਹਿ ਜਾਓ, ਕੋਈ ਗੱਲ ਨਹੀਂ ਜੀ।
ਹਾਂਜੀ ਹਾਂਜੀ ਹਾਂਜੀ, ਠੀਕ,
ਤੇ ਇੱਕ ਕੰਮ ਹੈ ਵੇਖੋ, ਜੈਡ ਬਲੈਕ ਆ ਸਾਰੀ ਝੋਟੀ।
ਬਿਲਕੁਲ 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 ਜੀ।
ਹਾਂਜੀ,
ਮਗਰ ਕੱਟਾ ਵੀ ਬਹੁਤ ਚੰਗਾ। ਆਹ ਵੇਖੋ, ਐਨੂੰ ਕਢਾ ਦੇ ਵੀਰ ਗੇੜਾ, ਇੱਕ ਨਾ ਕਢਾ ਦੇ, ਤੋੜ ਕੇ ਦਿਖਾ ਇੱਕ ਨਾ ਮਾੜੀ ਥੋੜਾ ਨਾ, ਇਧਰੋਂ ਧੁੱਪ ਪੈ ਗਈ ਅੱਗੇ।
ਆਹ ਵੇਖੋ, ਸਿੰਗੀ ਸੁੰਗੀ ਚੈੱਕ ਕਰੋ ਤੁਸੀਂ, ਸਿੰਗ ਚੈੱਕ ਕਰੋ।
ਸੋਹਣੀ ਪੂਰੀ ਆ ਝੋਟੀ। ਆਹ ਵੇਖੋ ਜੀ, ਬੇਲ ਦੀ ਕਾਫੀ ਲੰਮੀ ਆ, ਬਰੀਕੀਆਂ ਝੋਟੀ 'ਚ ਵੇਖ ਲਓ। ਬਾਕੀ ਕੱਦ ਕਾਠ ਦਾ ਵੀ ਬਹੁਤ ਚੰਗਾ ਵਾ ਜੀ। ਐਨੂੰ ਘੁਮਾ ਲਾ, ਇਧਰ ਨੂੰ ਲੈ ਜਾ, ਇਧਰ ਨੂੰ ਲੈ ਜਾ।
ਹਾਂ,
ਆਹ ਵੇਖੋ ਜੀ, ਥਣ ਬੜਾ ਸੋਹਣਾ ਲੱਗਾ ਝੋਟੀ ਨੂੰ। ਤੇ ਆਹ ਵੇਖੋ ਜੀ, ਚੈੱਕ ਕਰੋ ਹਵਾਨਾ ਇਹਦਾ, ਕੱਟ ਵਾਲਾ ਹਵਾਨਾ ਪੂਰਾ। ਲੈ ਜਾਓ,
ਮੁੱਲ ਵੀ ਜਾਇਜ਼ ਹੀ ਕਰਨੇ ਆ ਜੀ।
ਮੁੱਲ ਜਾਇਜ਼ ਹੀ ਚੱਲਣੇ ਆ ਕੇ ਪਹਿਲੇ ਫੋਨ ਤੇ ਹੀ ਜਾਣੀ ਹੈ।
ਹਾਂਜੀ, ਮੁੱਲ ਕਰਾਉਣ ਨੂੰ 1.20 ਆ,
ਹਾਂਜੀ,
1.10 ਦੀ ਦੇ ਦਾਂਗੇ।
ਮਾਣ ਤਾਣ ਕਿੰਨਾ ਕਰਦਾ ਹੋ ਜੂ 2000 ਦਾ ਕਿ ਨਹੀਂ?
ਦੱਸ ਦੋ ਤੁਸੀਂ ਆਪ ਹੀ ਦੱਸ ਦੋ, 1.5 ਦੀ ਦੇ ਦਾਂਗੇ।
ਠੀਕ ਆ, ਉਹ ਚ ਛੋਟ ਕਰ ਦੋਗੇ?
ਹਾਂਜੀ, ਕਰ ਦਾਂਗੇ, ਖੁੱਲੀ ਛੋਟ ਕਰ ਦਾਂਗੇ।
ਆਹ ਵੇਖੋ, ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ, ਝੋਟੀ ਦੀਆਂ ਬਰੀਕੀਆਂ ਚੈੱਕ ਕਰ ਲਿਓ, ਸਿੰਗ ਬਹੁਤ ਹੀ ਸੋਹਣਾ, ਫੇਸ ਕੁਆਲਿਟੀ ਜੈਡ ਬਲੈਕ ਝੋਟੀ ਆ। ਥਣ ਵੇਖੋ ਜੀ, ਦੁੱਧ ਵੀਰ ਕਿੰਨਾ ਇਸ ਟਾਈਮ ਤੇ ਹੋਣਾ?
ਦੁੱਧ 12 ਕਿਲੋ ਹੋਊਗਾ, 11 ਲੀਟਰਾਂ ਦੇ ਭਾਵੇਂ ਦੋ ਟਾਈਮ ਚੋਲੇ।
ਠੀਕ ਆ, ਸਹੀ ਆ।
ਹਾਂਜੀ,
ਥਣ ਥੁਣ ਓਕੇ ਆ?
ਥਾਂ ਥੁਣ ਮੈਂ ਕਿਹਾ ਭਾਜੀ ਆਣ ਕੇ ਤਸੱਲੀ ਕਰੋ, ਚੋਣ ਚਾਣ ਪੋਲੀ ਹੋਊਗੀ, ਸਾਰੀਆਂ ਝੋਟੀਆਂ ਪੋਲੀਆਂ ਹੋਣਗੀਆਂ।
ਠੀਕ ਆ, ਠੀਕ ਹੈ ਜੀ, ਠੀਕ ਆ।
ਹਾਂਜੀ, ਇਹ ਝੋਟੀ 6 ਦੰਦ ਆ, ਲੋਹੇ ਪੰਜ, ਰੋਸ਼ੀ ਆਂਦੇ ਜਿਹਨੂੰ, ਰੋਸ਼ੀ ਆਂਦੇ ਆ ਉਧਰ।
ਆਹ ਜਿਹੜੀ ਝੋਟੀ ਬਾਰੇ ਦੱਸ ਵੀਰ। ਹਾਂਜੀ, ਲੋਹੇ ਪੰਜ ਕੀ ਕਹਿੰਦੇ ਆ? ਰੋਸ਼ੀ।
ਹਾਂਜੀ, ਤੇ 6 ਦੰਦ, ਦੁੱਧ ਇੱਕ ਪੱਕਾ 13 ਕਿਲੋ 12 ਲੀਟਰਾਂ ਦਾ ਭਾਅ ਲੈ ਜੀ, ਦੋ ਟਾਈਮ ਤਿੰਨ ਟਾਈਮ ਚਵਾ ਕੇ ਲੈ ਜੀ।
ਠੀਕ ਆ, ਠੀਕ ਆ। ਇਹ ਰੋਸ਼ੀ ਝੋਟੀ ਆ।
ਹਾਂਜੀ,
ਆਹ ਵੇਖੋ ਜੀ, ਸੂਆ ਇਹਦਾ ਵੀਰ ਜੀ ਕਿੰਨਾ ਹੋਊਗਾ?
ਦੂਜਾ ਸੂਆ ਜੀ, ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ,
ਮੂੰਹ ਤੋਂ ਕਾਲੀ ਆ, ਪੈਰ ਭੂਰੇ ਆ ਤੇ ਉੱਤੋਂ ਲੋਹੀ ਆ।
ਤੇ ਬੱਚਾ ਵੀ ਇਹਦਾ ਇਦਾਂ ਦਾ ਜੀ।
ਬੱਚਾ ਵੀ ਇਦਾਂ ਦਾ।
ਆ ਜੀ, ਆ ਵੇਖੋ, ਕੱਟਾ ਮਗਰ ਜੇ ਦੇ।
ਠੀਕ ਆ। ਕੱਟਾ ਮਗਰ ਇਹਦੇ, ਕੱਟਾ ਐ ਐਹਰੋ ਗੇੜਾ ਕਢਾ ਮੇਰਾ ਵੀਰ, ਦੋ ਕੁ ਗੇੜੇ ਕਢਾ, ਝੋਟੀ ਚੰਗੀ ਤਰ੍ਹਾਂ ਦਿਖਾਈਏ। ਝੋਟੀ ਸੋਹਣੀ ਬੜੀ ਲੱਗਣ ਡਈ ਆ। ਆ ਵੇ ਕੱਦ ਕਾਠ ਇਹਦਾ ਵੀ ਚੈੱਕ ਕਰ ਲਓ, ਪੂਰਾ ਚੰਗਾ ਵਾ।
ਆ ਵੇ,
ਬੇਲ ਕਾਫੀ ਲੰਮੀ ਆ। ਇਹ ਹੈਗਾ ਪਿੱਛੋਂ ਕਾਫੀ ਚੌੜੀ ਝੋਟੀ ਤੇ ਅੱਗਿਓਂ ਪਤਲੀ ਆ। ਆ ਵੇਖੋ,
ਪਿੱਠ ਪੂਰੇ ਦੀ ਚੌੜੀ ਹੋਊਗੀ ਵੇਖੋ।
ਪਿੱਠ ਪੂੜਾ ਵੀ ਚੰਗਾ। ਘੁਮਾ ਦੇ ਵੀਰ, ਘੁਮਾ ਦੇ, ਗੇੜਾ ਕਢਾ, ਇੱਕ ਅੱਧਾ ਗੇੜਾ ਕਢਾ, ਕੈਟ ਵਾਕ ਕਰਾਈਏ, ਇਹਦਾ ਪਤਾ ਲੱਗੇ ਝੋਟੀ ਐ ਜਿੱਦਾਂ ਇਹ ਇਦਾਂ ਲੱਗੇ ਜਿੱਦਾਂ ਮਾਡਲਿੰਗ ਕਰਨ ਡਈ ਹੁੰਦੀ ਆ।
ਆ ਤੇ ਠੰਡੀਆਂ ਸੀਲੀਆਂ ਫੁੱਲ ਹੋਣਗੀਆਂ ਭਾਜੀ। ਆ ਵੇਖੋ, ਜਿੱਥੇ ਮਰਜ਼ੀ ਬਹਿ ਜਾਓ।
ਆਹ ਵੇਖੋ ਜੀ, ਕਰੋ ਚੈੱਕ, ਐਦਾਂ ਦਾ ਮਾਲ ਨਹੀਂ ਲੱਭਣਾ ਕਿਤੇ ਵੀ।
ਆ ਵੇਖੋ, ਕੋਈ ਗੱਲ ਨਹੀਂ ਜੀ, ਤੇ ਪੋਲੀਆਂ ਹੋਣਗੀਆਂ।
ਐ ਪੋਲੀ ਲੈ ਕਰ ਗੱਲ।
ਆ ਵੇਖੋ, ਰੱਸਾ ਸੁੱਟ ਕੇ ਭਾਵੇਂ ਜਿੱਥੇ ਮਰਜ਼ੀ ਬਹਿ ਜਾਓ, ਐਦਾਂ ਦੀਆਂ ਜੀ।
ਠੀਕ ਹੈ, ਠੀਕ ਹੈ। ਲੈ ਜਾ ਵੀਰ ਬੰਨ ਇਹਨੂੰ ਹੁਣ।
ਆ ਜਿਹੜੀ ਚੰਗੀ ਝੋਟੀ ਆ ਉਹ ਤੇ ਉਧਰ ਦੂਰੋਂ ਪਛਾਣੀ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਆਹ ਵੇਖੋ ਜੀ। ਹਾਂਜੀ ਵੀਰ ਜੀ, ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਹੋਣ ਤੇ 12 ਲੀਟਰ ਦੁੱਧ ਤਿਆਰ ਇੱਕ ਉਹਦੇ।
12 ਲੀਟਰ ਦੁੱਧ ਤਿਆਰ ਆ।
ਹਾਂਜੀ।
ਠੀਕ ਆ।
ਤੇ ਮੁੱਲ ਕਰਾਉਣ ਨੂੰ ਭਾਵੇਂ 1.25 ਆ,
ਹਾਂਜੀ,
ਇੱਕ ਵੀ 1.15 ਨਹੀਂ, ਹਾਂ ਨਾ ਉਹ ਚ ਛੋਟ ਆਪਣੀ ਮਰਜ਼ੀ ਦੀ ਕਰ।
ਛੋੜ ਮਰਜੀ ਨਾ।
ਹਾਂਜੀ, ਕਰ ਦਾਂਗੇ ਜੀ, ਕਰ ਦਾਂਗੇ।
ਠੀਕ ਆ, ਕਰ ਦਿਓ ਫਿਰ ਮੌਕੇ ਤੇ ਹਨਾ, ਜਿਹੜੇ ਵੀਰ ਨੂੰ ਪਸੰਦ ਹੋਵੇ ਫੋਨ ਕਰੇ।
ਹਾਂਜੀ।
ਆਹ ਵੇਖੋ, ਬਹੁਤ ਚੰਗੀ ਆ ਝੋਟੀ, ਸੋਹਣੀ ਸੁਨੱਖੀ ਪੂਰੀ ਆ।
ਥਣ ਵੇਖੋ ਕਿੱਡਾ ਵਧੀਆ ਸਪੈਸ਼ਲ ਥਣ ਆ ਦਾ, ਆਹ ਵੇਖੋ।
ਇਹ ਆ ਕਿ ਥਣ ਵੀ ਚੰਗਾ ਤੇ ਪਿੱਛੋਂ ਵੀ ਚੌੜੀ ਆ।
ਹਾਂਜੀ।
ਆਹ ਵੇਖੋ, ਬਹੁਤ ਹੀ ਚੰਗੀ ਆ।
ਤੇ ਇਹ ਝੋਟੀ ਚਾਰ ਦੰਦ ਜੀ, ਤੇ ਇਹ ਵੀ ਜੈਡ ਬਲੈਕ, ਥੋੜੀ ਜਿਹੀ ਮਾੜੀ ਜੀ ਪੂਛ ਆ ਚਿੱਟੀ।
ਤੀਜੇ ਨੰਬਰ ਵਾਲੀ ਜਿਹੜੀ ਚਾਰ ਦੰਦ, ਮਾੜੇ ਵਾਲ ਚਿੱਟੇ ਆ।
ਹਾਂਜੀ।
ਆਹ ਵੇਖੋ।
ਤੇ ਇਹ ਝੋਟੀ ਨੂੰ ਤਾਜੀ ਸੂਈ ਆ, ਭਲਾ ਪਈਆਂ ਵਾ ਕੱਟੀ ਨੂੰ, ਇਹਦੇ ਮਗਰ ਵੀ ਕੱਟੀ ਆ।
ਹਾਂਜੀ, ਤੋਰ ਲਓ। ਕੱਟੀ ਮਗਰ ਇਹਦੇ, ਤੋਰ ਵੀਰੇ ਨੂੰ।
ਹਾਂਜੀ।
ਆਹ ਵੇਖੋ, ਥਣ ਇਹਦਾ ਬੜਾ ਚੰਗਾ ਲੱਗਾ, ਬੇਲ ਦੀ ਵੀ ਇਹ ਵੀ ਲੰਮੀ ਆ। ਇਹ ਆ ਕਿ ਜਿੰਨੀਆਂ ਵੀ ਝੋਟੀਆਂ ਸਾਰੀਆਂ ਇੱਕ ਦੂਜੇ ਤੋਂ ਤਾਂਹ ਤੋਂ ਤਾਂਹ ਵਾ, ਸੋਹਣੀਆਂ ਸੁਨੱਖੀਆਂ ਪੂਰੀਆਂ ਵਾ।
ਹਾਂਜੀ ਹਾਂਜੀ ਹਾਂਜੀ। ਇਹਦੀ ਆਹ ਕੱਟੀ ਜੇ,
ਠੀਕ ਆ, ਕੱਟੀ ਮਗਰ ਆ ਇਹਦੇ, ਪਹਿਲੀਆਂ ਦੋਵਾਂ ਮਗਰ ਕੱਟੇ ਸੀ ਤੇ ਇਹਦੇ ਮਗਰ ਕੱਟੀ ਆ।
ਇਹਦੇ ਵਰਗੀ, ਇਹਦੇ ਵਰਗੀ ਕੱਟੀ ਆ ਕਿ। ਹਾਂਜੀ। ਤੇ ਜਿਹੜੀਆਂ ਦੋ ਮਗਰ ਕੱਟੀਆਂ ਉਹਨਾਂ ਦੇ ਕੱਟੀਆਂ ਫਿਰ।
ਠੀਕ ਆ।
ਹਾਂਜੀ।
ਆਹ ਵੇਖੋ, ਕਰੋ ਚੈੱਕ, ਝੋਟੀ ਬਹੁਤ ਹੀ ਚੰਗੀ ਆ, ਸੋਹਣੀ ਉੱਚੇ ਲੰਮੇ ਕੱਦ ਦੀ ਮਾਲਕ ਆ ਜੀ ਇਹ ਵੀ। ਆਹ ਵੇਖੋ, ਸਿੰਗ ਸੁੰਗ ਫੇਸ ਕੁਆਲਿਟੀ ਬੜਾ ਚੰਗਾ ਲੱਗਾ।
ਸਿੰਘ ਦੀ ਕੁਆਲਿਟੀ ਵਿਖਾਓ ਇੱਕ ਵਾਰੀ ਤੁਸੀਂ। ਆਹ ਵੇਖ, ਆਹ ਵੇਖੋ, ਨਿੱਕਾ ਸਿੰਘ ਆ, ਕੋਈ ਵੱਡਾ ਨਹੀਂ।
ਘੁਮਾ ਦੇ ਇੱਕ ਗੇੜਾ ਕਢਾ ਦੇ, ਮੈਂ ਕਹਿੰਦਾ ਪੂਰੀ ਸੋਹਣੀ ਆ ਕਿ ਫੱਬਦੀ ਪੂਰੀ।
ਹਾਂਜੀ।
ਆਹ ਵੇਖੋ ਜੀ। ਤਾਂ ਦੁੱਧ ਵੀਰ ਜੀ ਕਿੰਨਾ ਇਹਦੇ ਕੋਲ?
ਦੁੱਧ ਇੱਕ ਬੋਲਾ ਜੇ 9 ਲੀਟਰ। ਹਾਂਜੀ ਹਾਂਜੀ।
9 ਲੀਟਰ ਬੋਲਾ। ਠੀਕ ਆ, ਤੇ
ਤੇ ਦੁੱਧ ਉਦਾਂ ਚਵਾਈ ਜਾਊਗੀ 13 13 14 13 14 ਕਿਲੋ ਚਵਾਈ ਜਾਊਗੀ, ਪਹਿਲਾਂ ਕੱਟੀ ਜਾਂਦੇ।
ਠੀਕ ਆ, 13-14 ਕਿਲੋ ਚਵਾਈ ਜਾਊਗੀ।
ਹਾਂਜੀ। ਤੇ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਵੀ 1.15, 1.10, 1.7 ਦੀ ਦੇ ਦਾਂਗੇ।
ਹਾਂਜੀ ਠੀਕ ਆ।
ਹਾਂ ਨਾ।
ਮੈਂ ਕਹਿੰਦਾ ਬਰਾਬਰ ਕਰਦੇ ਪਹਿਲੀ ਦੇ, 5 ਦੀ ਨਾ ਕਰਦੀ ਏ,
ਨਹੀਂ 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 ਨਹੀਂ, ਕਿਉਂਕਿ ਘਾਟਾ ਪੈ ਗਿਆ ਜੀ। ਜੇ ਚਲੋ ਤੁਸੀਂ ਕਹਿਤਾ ਚੱਲ ਕੋਈ ਨਹੀਂ, ਫਿਰ ਉਹਦਾ ਘਾਟਾ ਪੈ ਗਿਆ ਜੀ।
ਉਹ ਕਰਦੇ ਕੋਈ ਨਹੀਂ ਹੁੰਦਾ, 5 ਦੀ ਜਾਣਦੇ ਕੋਈ ਨਹੀਂ ਹੈ।
ਚਲੋ ਕੋਈ ਨਹੀਂ, ਪੰਜ ਦੀ ਜਾਣ ਦਾਂਗੇ।
ਸੋਹਣੀ ਆ ਝੋਟੀ।
ਹਾਂਜੀ।
ਆਹ ਵੇਖੋ, ਇਹ ਸੂਈ ਤਾਜੀ ਆ,
ਤੇ ਉਹਦਾ ਮੈਨੂੰ 2000 ਘਾਟਾ ਪੈ ਗਿਆ ਜੀ, ਸੱਚੀ ਗੱਲ ਜੀ।
ਮਗਰ ਕੱਟੀ ਆ। ਕੋਈ ਨਹੀਂ, ਆਪਣੀ ਮਰਜ਼ੀ ਨਾਲ ਛੋੜ ਕਰ ਦੇਂਗੇ ਮੁੜ ਕੇ।
ਨਹੀਂ ਮੁੜ ਕੇ ਫੇਰ ਕਹਿਣਾ, ਫੋਨ ਕਰਕੇ ਕਹਿ ਦੇਣਾ ਵੀ ਨਹੀਂ ਇੰਨੇ ਦੀ ਦੇ ਦਿਓ, ਫੇਰ ਕਹਿ ਦੇਣਾ।
ਹਾਂਜੀ, ਚਲੋ ਕੋਈ ਗੱਲ ਨਹੀਂ, ਫਿਰ ਵੇਖ ਲਾ ਆਪਣੀ ਮਰਜ਼ੀ ਨਾਲ ਦੇ ਦਿਓ ਤੁਸੀਂ,
ਹਾਂਜੀ। ਮੈਂ ਤੇ 1.7 ਦੀ ਦੇਣੀ, ਕਿਉਂਕਿ ਆਪ ਨੂੰ ਮਹਿੰਗੀ ਸੋਹਣੀ ਪੈਂਦੀ, ਕਿਰਾਇਆ ਬੜਾ ਪੈਂਦਾ ਜੀ ਉੱਧਰ ਦਾ, ਕਿਰਾਇਆ 6-7 ਹਜ਼ਾਰ ਕਿਰਾਇਆ ਪੈ ਜਾਂਦਾ ਉੱਧਰ ਦਾ ਜੀ।
ਛੋੜ ਕਰਾ ਲਿਓ, ਛੋੜ ਕਰਾ ਲਿਓ ਵੀਰ ਭਰਾ ਜਿਹੜਾ ਵੀ।
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਜੇ ਇੱਧਰ ਤੇ ਲਈ ਹੋਵੇ ਨਾ ਫੇਰ ਤਾਂ 500 ਕਿਰਾਇਆ ਪੈਣਾ ਹੈਗਾ ਇੱਥੋਂ, ਜੇ ਲਾਗੋਂ ਲਈ ਹੋਵੇ ਤੇ।
ਹਾਂਜੀ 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 ਜੀ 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 ਜੀ।
ਹਾਂਜੀ।
ਤਾਂ ਆਹ ਜਿਹੜੀ ਝੋਟੀ ਆ, ਇਹਦਾ ਸਿੰਗ ਦਿਖਾਈਏ ਪਹਿਲਾਂ।
ਤੇ ਇਹ ਰਾਜਸਥਾਨ ਦੀ ਜੀ ਝੋਟੀ।
ਸਿੰਗ ਜਿਹੜਾ ਵਾ ਨਾ, ਸਿੰਗ ਬਹੁਤ ਹੀ ਸੋਹਣਾ ਲੱਗਾ ਵਾ ਇਹਨੂੰ ਝੋਟੀ ਨੂੰ।
ਆਹ ਵੇਖੋ, ਝੋਟੀ ਨੂੰ ਸਿੰਗ ਬਹੁਤ ਵਧੀਆ ਵਾ।
ਆਹ ਵੇਖੋ, ਪਿੱਛੋਂ ਥੋੜਾ ਲੰਮਾ ਆ ਕੇ ਤਾਂ ਅੱਗਿਓਂ ਕੁੰਡਾ ਆਇਆ ਵਾ ਤੇ ਐ ਵਧੀਆ। ਆਹ ਵੇਖੋ, ਇਹ ਰਾਜਸਥਾਨ ਦੀ ਝੋਟੀ, ਮੂੰਹ ਤੋਂ ਚਾਰ ਦੰਦ, ਬੇਲ ਤੀਜੇ ਤੋਂ ਚੌਥਾ ਦਿਨ ਸੂਈ ਨੂੰ ਆ।
ਇਹ ਚਾਰ ਦੰਦ ਜੀ, ਤੇ ਤੀਜਾ ਚੌਥਾ ਦਿਨ ਸੂਈ ਨੂੰ ਜੀ।
ਪਹਿਲਾਂ ਤੁਹਾਨੂੰ ਬੇਲ ਦਿਖਾਈਏ, ਫੇਸ ਦਿਖਾਈਏ, ਫੇਰ ਦਿਖਾਉਨੇ ਆ ਕਿ ਪਿੱਛੇ ਕੀ ਲਈ ਫਿਰਦੀ ਆ।
ਤੇ ਇੱਕ ਬੋਲਾ ਹੀ ਹੋਣਾ ਜੇ 10 ਲੀਟਰ ਤਿਆਰ।
10 ਲੀਟਰ ਬੋਲਾ।
ਹਾਂਜੀ।
ਆਹ ਵੇਖੋ ਜੀ, HF ਗਾਵਾਂ ਨੂੰ ਹਵਾਨਾ ਲੱਗਾ ਹੁੰਦਾ ਇਦਾਂ ਦਾ ਜਿੱਦਾਂ ਦਾ ਇਹਨੂੰ ਲੱਗਾ।
ਆਹ ਜੇ ਕੱਟੀ ਇਹਦੀ।
ਆਹ ਵੇਖੋ, ਕਰੋ ਚੈੱਕ।
ਮੈਂ ਕਿਹਾ ਵੀ ਕਿਹੜੀ ਬਹਿਣ ਦਿੰਦੀ ਇਦਾਂ ਥੱਲੇ।
ਆਹ ਵੇਖੋ, ਹਵਾਨਾ ਚੈੱਕ ਕਰੋ ਇਹਦਾ।
ਆਹ ਵੇਖੋ, ਵੇਖੋ ਚੋਣ ਬਣੀਆਂ ਪੋਲੀਆਂ।
ਮੈਂ ਤਾਂ ਕਹਿੰਦਾ ਵੀਡੀਓ ਕੱਢੀ ਜਾਣਾ ਧਾਰਾਂ ਮਾਰ ਮਾਰ ਕੇ ਥੱਲੇ।
ਆਹ ਵੇਖੋ, ਇੱਧਰ ਵੇਖੋ ਮੂੰਹ ਇੱਧਰ ਫੇਰ ਕਰ ਗਈ ਝੋਟੀ। ਆਹ ਵੇਖੋ ਵੀ ਮੈਨੂੰ ਧਾਰ ਦੇ ਤੇ ਮੈਂ ਆਹ ਵੇਖੋ।
ਆਹ ਵੇ ਕਰੋ ਚੈੱਕ। ਐਦਾਂ ਹੀ ਬੱਚਾ ਕੀ ਵੀਰ ਮਗਰ ਇਹਦੇ?
ਮੈਂ ਕਿਹਾ ਇਹਦੇ ਕੱਟੀ ਜੇ।
ਕੱਟੀ ਮਗਰ ਆ ਇਹਦੇ।
ਹਾਂਜੀ।
ਵੇਖੋ ਕੁਆਲਿਟੀ ਚੈੱਕ ਕਰ ਲਓ, ਰਾਜਸਥਾਨ ਤੋਂ ਆਈ ਆ ਤੇ ਕੱਟੀ ਵੀ ਸੋਹਣੀ ਆ ਜੀ।
ਆਹ ਚੈੱਕ ਕਰੋ ਸਿੰਗ ਹੁਣ ਵੇਖੋ, ਆਹ ਚੈੱਕ।
ਆ ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ, ਥਣ ਬੜਾ ਸੋਹਣਾ ਲੱਗਾ ਇਹਨੂੰ ਵੀ। ਸੂਆ ਇਹਦਾ ਕਿੰਨਾ ਵੀਰ?
ਸੂਆ ਪਹਿਲਾਂ ਜੇ ਚਾਰ ਦੰਦ ਜੀ।
ਪਹਿਲਾ ਸੂਆ ਸੂਈ ਆ।
ਹਾਂਜੀ। ਤੇ ਕਿਹੜੀ ਪਹਿਲਾਂ ਸੂਆ ਕਿਹੜੀ ਬਹਿਣ ਦਿੰਦੀ ਨਾ ਥੱਲੇ।
ਮੂੰਹ ਚਾਰ ਦੰਦ।
ਹਾਂਜੀ।
ਲਓ ਜੀ,
ਆਪਣੇ ਕੋਲ ਝੋਟੀਆਂ ਦੋਂਦੀਆਂ ਖੀਰੀਆਂ ਵੀ ਆਉਂਦੀਆਂ ਜੀ।
ਠੀਕ ਆ।
ਹਾਂਜੀ
ਆ ਵੇਖੋ ਜੀ, ਐਦਾਂ ਦਾ ਮਾਲ ਕਿਤੇ ਨਹੀਂ ਲੱਭਣਾ ਜਿੰਨਾ ਸੋਹਣਾ ਮਾਲ ਤੇ ਠੰਡਾ ਧੀਰਾ। ਬਾਕੀ ਇਹ ਆ ਕਿ ਆਓਗੇ ਤੇ ਤੁਹਾਨੂੰ ਸਵਾਦ ਆਊਗਾ, ਇੱਥੇ ਆ ਕੇ ਕੋਲ ਆਓਗੇ ਹੋਰ ਸੋਹਣੀਆਂ ਲੱਗਣੀਆਂ ਵਾ।
ਹਾਂਜੀ ਹਾਂਜੀ ਹਾਂਜੀ
ਕੈਮਰੇ 'ਚ ਪਤਾ ਨਹੀਂ ਤੁਹਾਨੂੰ ਨਿੱਕੀਆਂ ਲੱਗਦੀਆਂ ਹੋਣ ਜਾਂ ਵੱਡੀਆਂ ਲੱਗਦੀਆਂ ਹੋਣ। ਝੋਟੀਆਂ ਇਹ ਆ ਕਿ ਬਹੁਤ ਹੀ ਚੰਗੀਆਂ ਸੋਹਣੀਆਂ ਵੱਡੀਆਂ, ਬੇਲਾਂ ਕਾਫੀ ਲੰਮੀਆਂ ਇਹਨਾਂ ਦੀਆਂ, ਸਿੰਗ ਸੁੰਗ ਬਹੁਤ ਚੰਗਾ ਲੱਗਾ ਵਾ।
ਹਾਂਜੀ ਹਾਂਜੀ।
ਹਾਂਜੀ ਵੀਰ ਜੀ, ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਹਾਲੇ ਸਟਾਰਟਿੰਗ ਇੱਕ ਤੁਹਾਨੂੰ ਦੱਸਣ ਦੇ ਵੀ ਬੋਲਾ 10 ਲੀਟਰ ਆ ਤੇ ਕਹਿੰਦੀ ਆਪਣੀ ਸੇਵਾ ਮੂੰਹ ਨੂੰ ਉਹਨੇ ਭਾਵੇਂ ਜ਼ਬਾਨ ਹੀ 15-16 ਵੀ ਕਰ ਦਈਦਾ।
10 ਲੀਟਰ ਜੀ।
ਹਾਂਜੀ, ਗਾਂਗੀ ਸੇਵਾ ਦਾ ਜੀ।
ਠੀਕ ਆ। ਇੱਕ ਰਾਂ ਹਵਾਨਾ ਫੇਰ ਦਿਖਾਈਏ ਮਾੜਾ, ਘੁਮਾ ਝੋਟੀ ਨੂੰ।
ਹਾਂਜੀ ਹਾਂਜੀ। ਹਾਂ, ਆਹ ਵੇਖੋ ਡਰਦੀ ਆ ਥੋੜੀ ਝੋਟੀ, ਝੋਟੀ।
ਮੁੱਲ ਦੱਸਣਾ ਹੁਣ ਆਪਾਂ ਇਹ ਆ ਵੀ ਦਿਖਾ ਦਈਏ, ਇੱਕ ਰਾਂ ਥਣ ਵੇਖੀਏ ਇਹਦਾ ਵੀ ਬਹੁਤ ਚੰਗਾ ਦਿਖਾਵਾ ਦਿਖੂਆ, ਬਹੁਤ ਚੰਗਾ ਗਾਵਾਂ ਵਾਂਗੂ ਹਵਾਨਾ ਲਈ ਫਿਰਦੀ ਆ ਪਛਾਣ।
ਹਾਂਜੀ, ਝੋਟੀ ਥੋੜੀ ਡਰਦੀ ਆ ਵੇਖੋ, ਜਦੋਂ ਬੱਚੇ ਦੇ ਕਰਦੀ ਹੈ ਫੇਰ ਨਹੀਂ ਹਿਲਦੀ ਮਾਸਾ ਜੀ।
ਠੀਕ ਆ।
ਹਾਂਜੀ।
ਤੇ ਹਾਂਜੀ ਵੀਰ ਜੀ, ਦੱਸੋ ਫੇਰ ਕਿੰਨਾ ਮੁੱਲ ਕਰਨਾ?
ਮੁੱਲ ਕਰਾਉਣ ਨੂੰ ਇਹਦਾ ਇੱਕ 15 ਕਰਦੀ ਹੈ,
ਜਾਇਜ਼ ਜਿਹਾ ਕਰ ਦਈਏ, ਪਹਿਲੇ ਫੋਨ ਤੇ ਹੀ ਜਾਵੇ ਇਹ ਵੀ ਨਾਲ ਹੀ।
ਇਹਦਾ ਝੋਟੀ ਦਾ ਇੱਕ 10 ਦੀ ਦੇ ਦਾਂਗੇ।
ਛੋੜ ਕਿੰਨੀ ਕਰ ਦੋਗੇ?
ਤੁਸੀਂ ਕਰਾ ਦਿਓ ਐਤਕੀ ਉਹਦਾ, ਚਲੋ ਉਹ ਤੇ ਤੁਸੀਂ ਕਰ ਹੀ ਦਿੱਤੀ ਵੱਧ ਹੀ ਸਗੋਂ ਕਰ ਦੋ, ਕੋਈ ਨਹੀਂ ਆਪਣਾ ਇੱਕ ਪੰਜ ਦੀ ਹਾਂ ਨਾ ਦੇ ਦਾਂਗੇ ਇਹਦੀ।
ਕਰ ਦਈਏ 2000 ਇਹ ਚੋਂ ਵੀ। ਲਓ ਜੀ, ਠੀਕ ਆ, ਮੁੱਲ ਬਿਲਕੁਲ ਜਾਇਜ਼ ਆ।
ਹਾਂਜੀ
ਆਹ ਵੇਖੋ ਜੀ, ਆਹ ਮੁੱਲੀ ਝੋਟੀਆਂ ਨਹੀਂ ਲੱਭਣੀਆਂ, ਸੋਹਣੀਆਂ ਸੁਨੱਖੀਆਂ ਨਹੀਂ ਲੱਭਣੀਆਂ, ਉਦਾਂ ਲੱਭ ਜਾਣਗੀਆਂ, ਲੱਭ ਜਾਂਦੀਆਂ ਵਾ, ਇੰਨੀਆਂ ਸੋਹਣੀਆਂ ਲੱਭਣੀਆਂ ਹਨਾ।
ਹਾਂਜੀ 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 ਹਾਂਜੀ। ਆਹ ਝੋਟੀ ਇੱਧਰ ਦੀ ਆ, ਤੀਜਾ ਸੂਆ ਜੇ, ਆਹ ਤੀਜਾ ਸੂਆ ਜੇ।
ਇਹ ਤੀਜਾ ਸੂਆ, ਠੀਕ ਆ।
ਹਾਂਜੀ। ਤੇ ਦੁੱਧ ਉਦਾਂ ਆਂਦੇ ਆ ਵੀ 12 13 12 13 ਕਿਲੋ ਕੱਢਦੀ ਗਈ ਆ, ਗੱਭਣ ਜੀ।
ਇਹ ਗੱਬਣ, ਇਹ ਗੱਬਣ ਵਾ, ਠੀਕ ਆ।
ਹਾਂਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਬਸ ਇਹ 2-4 ਦਿਨ ਲੈ ਗਏ।
ਜਿਹੜੇ ਹਿਸਾਬ ਨਾਲ ਢਿੱਲਾਂ ਢੁੱਲਾਂ ਵਾ, ਇਹ ਵੀ ਚੰਗੀ ਬਣੂਗੀ। ਦਿਖਾਵਾ ਦਿਖੂਆ, ਕੱਲਾ ਕੱਲਾ ਥਣ ਲੱਗਾ ਇਹਨੂੰ ਤੇ ਇਹਨੇ ਵੀ ਖੁੱਲਣਾ ਬੜੀ ਆ ਜਦੋਂ ਵੀ ਖੁੱਲੀ।
ਇਹ ਵੇਖੋ ਕੱਲਾ ਕੱਲਾ ਥਣ ਆ ਇਹਦਾ ਵੀ। ਹਾਂਜੀ ਹਾਂਜੀ ਹਾਂਜੀ।
ਤੋਰ ਦੇ ਵੀਰੇ ਇਹਨੂੰ, ਹੈ ਦੀ ਗੇੜਾ ਕਢਾ ਦੀ ਇੱਧਰ ਨੂੰ।
ਆਹ ਵੇਖੋ
ਬੇਲ ਬਾਲ ਚੈੱਕ ਕਰੋ ਪਹਿਲਾਂ। ਤੀਜਾ ਸੂਆ ਸੂਣਾ ਇਹਨੇ ਤੇ ਢਿੱਲਾਂ ਵੇਖ ਲਓ ਹਵਾਨੇ ਦੇ ਵਿੱਚ ਚੰਗੀਆਂ, ਥਣ ਬੜਾ ਗੈਪ ਤੇ ਲੱਗਾ ਜੇ। ਆਹ ਵੇਖੋ ਜੀ, ਫੇਸ ਕੁਆਲਿਟੀ ਚੰਗੀ ਆ, ਸਿੰਗ ਵੀ ਸੋਹਣਾ।
ਥਣ ਵਿਖਾ ਦੇ ਪਿੱਛੇ।
ਫੇਸ ਦਿਖਾ ਦਈਏ ਕਰਾਂ ਇਹਨੂੰ ਮਾੜਾ ਜਿਹਾ।
ਆਹ ਵੇਖੋ।
ਆਹ ਵੇਖੋ ਜੀ, ਚੈੱਕ ਕਰੋ।
ਪਿੱਛੇ ਚੱਡਾ ਵੇਖੋ, ਬਹਾਨਾ ਕੱਲਾ ਕੱਲਾ ਥਣ ਵੇਖੋ।
ਹਾਂਜੀ, ਥਣ ਗੈਪ ਤੇ ਆ ਜੀ।
ਹਾਂਜੀ।
ਬਾਕੀ ਹੋਰ ਗੈਪ ਹੋ ਜਾਊਗਾ। ਆਹ ਵੇਖੋ, ਠੀਕ ਆ। ਤੇ ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਉਦਾਂ 12 ਕਿਲੋ ਚਵਾਉਂਦੀ ਰਹੀ ਏ।
ਠੀਕ ਆ।
ਹਾਂਜੀ, ਤੇ ਭਾਰ ਭੂਰ ਦੀ ਗਾਰੰਟੀ ਹੋਊਗੀ ਆਪਣੀ।
ਠੀਕ ਆ।
ਹਾਂਜੀ। ਤੇ ਥਣ ਥੁਣ ਆਪਣੇ ਟਿੱਪ ਕੇ ਲੈ ਜੀ, ਭਾਰ ਦੀ ਗਾਰੰਟੀ ਸਾਡੀ ਹੋਊਗੀ।
ਸਹੀ ਆ। ਠੀਕ। ਠੀਕ ਆ। ਆ ਗੱਬਣ ਡੰਗਰ ਆ, ਚੈੱਕ ਕਰਨਾ ਫਰਜ਼ ਬਣਦਾ ਜੀ।
ਹਾਂਜੀ ਹਾਂਜੀ, ਭਾਰ ਦੀ ਜ਼ਿਆਦਾ ਗੱਲ ਹੁੰਦੀ ਜੇ। ਤੇ ਮੁੱਲ ਕਰਾਉਣ ਨੂੰ ਭਾਵੇਂ 85 80 ਦੀ ਦੇ ਦਈਏ।
ਹਾਂਜੀ, ਜਾਇਜ਼ ਜਿਹਾ ਦੱਸ ਦੇ ਜਿੱਥੇ ਕਿ ਦੇਣੀ ਆ।
ਐਂਡ ਲਾ ਕੋਈ ਨਹੀਂ, ਤੁਸੀਂ ਆਪ ਹੀ ਦੱਸ ਦਿਓ।
ਜਾਣਦੀ ਹੈ ਦੋ ਘੱਟ 80 ਦੀ।
75 ਦੀ ਜਾਣ ਦਾਂਗੇ।
ਲਓ ਜੀ, 75,000 ਦੀ।
ਹਾਂਜੀ।
ਠੀਕ ਆ। ਦੇਣਾ ਕਿੰਨੇ, ਦੋ ਚਾਰ ਹੀ ਖੜਨੇ ਨੇ?
ਬਸ ਇੰਨੇ ਥੋੜੇ ਖੜਨੇ, ਜ਼ਿਆਦਾ ਨਹੀਂ ਟਾਈਮ ਖੜਨਾ।
ਛੋੜ ਕਰ ਦੋਗੇ ਬਾਕੀ ਮੌਕੇ ਤੇ?
ਛੋੜ ਕੋਈ ਨਹੀਂ, ਕਰ ਦਾਂਗੇ।
ਫੋਨ ਕਰੇ ਕੋਈ ਵੀ ਹਨਾ।
ਹਾਂਜੀ, ਫੋਨ ਕਰਦੇ।
ਠੀਕ,
ਝੋਟੀਆਂ ਆਪਣੇ ਕੋਲ ਉਧਰ ਦੀਆਂ, ਇੱਕੋ ਝੋਟੀ ਆਪਣੀ ਇੱਧਰ ਦੀ ਆ, ਬਾਕੀ ਸਾਰਾ ਉਧਰ ਦਾ ਮਾਲ ਜੀ।
ਲੋਕਲ ਇੱਧਰ ਦੀ ਹੈ। ਠੀਕ ਆ।
ਹਾਂਜੀ।
ਕਰਨੀ ਕੋਈ ਗੱਲਬਾਤ ਹੋਰ ਭਾਜੀ?
ਨਹੀਂ, ਆਪਣਾ ਬਸ ਪਿੰਡ ਆਪਣਾ ਮੱਤੇਵਾਲ ਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਤੇ ਪਿੰਡ ਮੱਤੇਵਾਲ, ਦੂਜਾ ਫੋਨ ਨੰਬਰ 89745 16616।
ਜੀ। ਠੀਕ ਆ। ਠੀਕ ਆ ਜੀ। ਵੀਰ ਨੂੰ ਫੋਨ ਕਰ ਲਿਓ। ਬਹੁਤ ਹੀ ਚੰਗੀ ਕੁਆਲਿਟੀ ਦੀਆਂ ਟੌਪ ਦੀਆਂ ਝੋਟੀਆਂ ਵਾ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਸੂਈਆਂ ਸਵਾਈਆਂ ਹੈਗੀਆਂ, ਆ ਕੇ ਆਪਣੀ ਤਸੱਲੀ ਵੀ ਕਰ ਲਿਓ, ਚੋ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਵੇ। ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ।